ਅੰਮ੍ਰਿਤ ਬਾਣੀ ਹਰ ਹਰ ਤੇਰੀ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਨ ਸੁਨ ਹੋਵੇ ਪਰਮ ਗਤ ਮੇਰੀ, ਸੁਨ ਸੁਨ ਹੋਵੇ ਪਰਮ ਗਤ ਮੇਰੀ। ਜਲ ਥਲ ਮਹੀਅਲ ਰਹਿਆ ਭਰਪੂਰ, ਜਲ ਥਲ ਮਹੀਅਲ ਰਹਿਆ ਭਰਪੂਰ। ਨਾਨਕ ਸਾਚਾ ਸੱਚ ਸੁਦੂਰ, ਨਾਨਕ ਸਾਚਾ ਸੱਚ ਸੁਦੂਰ। ਸਤਿਨਾਮ ਵਾਹਿਗੁਰੂ, ਵਾਹਿਗੁਰੂ ਜੀ ਵਾਹਿਗੁਰੂ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਸਾ ਰਾਮ ਰਸਾਇਣ ਜਾਣੀ। ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਉਠ ਨਾਮ ਜਪ ਨਿਸਬਾਸੁਰ, ਕਰਮ ਮਿਲੇ ਪ੍ਰਭ ਅੰਤਰ ਜਾਮੀ। ਗੁਰ ਕੈ ਸ਼ਬਦ ਮਿਟੇ ਅਗਿਆਨ, ਹਰ ਨਾਮ ਵਸੇ ਮਨ ਆਏ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਪਾਉ ਅਪਾਰ। ਆਖੇ ਮੰਗੇ ਦੇ ਦੇ, ਦਾਤ ਕਰੇ ਦਾਤਾਰ। ਹਰ ਕਾ ਨਾਮ ਧਿਆਓ ਜੀ, ਦੁਖ ਦਰਦ ਪਰਮ ਭਉ ਭਾਗੈ। ਗੁਰਮੁਖ ਨਾਮ ਨਿਧਾਨ, ਨਾਨਕ ਨਾਮ ਸਮਾਲ। ਵਡਭਾਗੀ ਹਰ ਪਾਇਆ, ਵਡਭਾਗੀ ਹਰ ਪਾਇਆ। ਗੁਰ ਸ਼ਬਦੀ ਮਨ ਸਮਝਾਇਆ, ਗੁਰ ਸ਼ਬਦੀ ਮਨ ਸਮਝਾਇਆ। ਹਰ ਜੀਉ ਸਦਾ ਸੰਗ ਸਹਾਈ, ਹਰ ਜੀਉ ਸਦਾ ਸੰਗ ਸਹਾਈ। ਨਾਨਕ ਨਾਮ ਧਿਆਇਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮਨ ਤਨ ਰਸਨਾ ਜਪੋ ਵਾਹਿਗੁਰੂ। ਸਭ ਦੁਖ ਭੰਜਨ ਨਾਮ ਪ੍ਰਭੂ, ਸਰਬ ਸੁਖਾਂ ਕਾ ਦਾਤਾ ਗੁਰੂ। ਵਾਹਿਗੁਰੂ ਵਾਹਿਗੁਰੂ ਮਨ ਤਨ ਰਸਨਾ ਜਪੋ ਵਾਹਿਗੁਰੂ। ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਜੀ ਵਾਹਿਗੁਰੂ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਅੰਮ੍ਰਿਤ ਬਾਣੀ ਹਰ ਹਰ ਤੇਰੀ। ਸੁਨ ਸੁਨ ਹੋਵੇ ਪਰਮ ਗਤ ਮੇਰੀ, ਸੁਨ ਸੁਨ ਹੋਵੇ ਪਰਮ ਗਤ ਮੇਰੀ। ਜਲ ਥਲ ਮਹੀਅਲ ਰਹਿਆ ਭਰਪੂਰ, ਜਲ ਥਲ ਮਹੀਅਲ ਰਹਿਆ ਭਰਪੂਰ। ਨਾਨਕ ਸਾਚਾ ਸੱਚ ਸੁਦੂਰ। ਉਠ ਨਾਮ ਜਪ ਨਿਸਬਾਸੁਰ, ਕਰਮ ਮਿਲੇ ਪ੍ਰਭ ਅੰਤਰ ਜਾਮੀ। ਗੁਰ ਕੇ ਸ਼ਬਦ ਮਿਟੇ ਅਗਿਆਨ, ਹਰ ਨਾਮ ਵਸੇ ਮਨ ਆਏ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਸਾਧੂ ਜਨ ਰਾਮ ਰਸਾਇਣ ਜਾਣੀ, ਸਾਧੂ ਜਨ ਰਾਮ ਰਸਾਇਣ ਜਾਣੀ। ਹਰ ਹਰ ਨਾਮ ਅਮੋਲਕ ਪਾਇਆ, ਹਰ ਹਰ ਨਾਮ ਅਮੋਲਕ ਪਾਇਆ। ਗੁਰ ਪ੍ਰਸਾਦ ਮਨ ਵਸਾਇਆ, ਗੁਰ ਪ੍ਰਸਾਦ ਮਨ ਵਸਾਇਆ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਪਾਉ ਅਪਾਰ। ਆਖੇ ਮੰਗੇ ਦੇਹ ਦੇ, ਦਾਤ ਕਰੇ ਦਾਤਾਰ। ਆਖੇ ਮੰਗੇ ਦੇ ਦੇ, ਦਾਤ ਕਰੇ ਦਾਤਾਰ। ਹਰ ਕਾ ਨਾਮ ਧਿਆਵੋ ਜੀ, ਹਰ ਕਾ ਨਾਮ ਧਿਆਵੋ ਜੀ। ਦੁਖ ਦਰਦ ਪਰਮ ਭਉ ਭਾਗੇ, ਦੁਖ ਦਰਦ ਪਰਮ ਭਉ ਭਾਗੇ। ਗੁਰਮੁਖ ਨਾਮ ਨਿਧਾਨ, ਨਾਨਕ ਨਾਮ ਸਮਾਲ। ਵਡਭਾਗੀ ਹਰ ਪਾਇਆ, ਵਡਭਾਗੀ ਹਰ ਪਾਇਆ।
ਗੁਰ ਸ਼ਬਦੀ ਮਨ ਸਮਝਾਇਆ, ਗੁਰ ਸ਼ਬਦੀ ਮਨ ਸਮਝਾਇਆ। ਹਰ ਜੀਉ ਸਦਾ ਸੰਗ ਸਹਾਈ, ਹਰ ਜੀਉ ਸਦਾ ਸੰਗ ਸਹਾਈ। ਨਾਨਕ ਨਾਮ ਧਿਆਇਆ। ਸਿਮਰੋ ਸਿਮਰੋ ਸਾਧ ਜਨਾ, ਹਰ ਸਿਮਰਨ ਤੇ ਸਭ ਕਾਜ ਸਿੱਧ ਪਏ। ਹਰ ਨਾਮ ਨਿਧਾਨ ਵਸਿਆ ਮਨ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਗੁਰਮੁਖ ਨਾਮ ਜਪੋ ਮੇਰੇ ਭਾਈ, ਗੁਰਮੁਖ ਨਾਮ ਜਪੋ ਮੇਰੇ ਭਾਈ। ਜਨਮ ਜਨਮ ਕੀ ਹਉਮੈ ਜਾਈ, ਜਨਮ ਜਨਮ ਕੀ ਹਉਮੈ ਜਾਈ। ਸਾਚੇ ਸ਼ਬਦ ਰਹੇ ਲਿਵ ਲਾਈ। ਸਭਨਾ ਜੀਆਂ ਕਾ ਇਕ ਦਾਤਾ, ਸਭਨਾ ਜੀਆਂ ਕਾ ਇਕ ਦਾਤਾ। ਸੋ ਮੈਂ ਵਿਸਰ ਨ ਜਾਈ, ਸੋ ਮੈਂ ਵਿਸਰ ਨ ਜਾਈ। ਵਾਹਿਗੁਰੂ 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 ਵਾਹਿਗੁਰੂ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ, ਸੋ ਮੈਂ ਵਿਸਰ ਨ ਜਾਈ। ਵਾਹਿਗੁਰੂ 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 ਵਾਹਿਗੁਰੂ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਅੰਮ੍ਰਿਤ ਬਾਣੀ ਹਰ ਹਰ ਤੇਰੀ। ਸੁਣ ਸੁਣ ਹੋਵੇ ਪਰਮ ਗਤ ਮੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ। ਜਲ ਥਲ ਮਹੀਅਲ ਰਹਿਆ ਭਰਪੂਰ, ਜਲ ਥਲ ਮਹੀਅਲ ਰਹਿਆ ਭਰਪੂਰ। ਨਾਨਕ ਸਾਚਾ ਸੱਚ ਸਦੂਰ, ਨਾਨਕ ਸਾਚਾ ਸੱਚ ਹਦੂਰ। ਵਾਹਿਗੁਰੂ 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 ਵਾਹਿਗੁਰੂ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਸਾਧੂ ਜਨ ਰਾਮ ਰਸਾਇਣ ਜਾਣੀ। ਵਾਹਿਗੁਰੂ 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 ਵਾਹਿਗੁਰੂ।